ਅੱਜ ਸਾਡੇ ਜ਼ਖਮਾਂ ਤੇ ਨੂਣ ਭੁੱਕਿਆ ਜਾ ਰਿਹਾ। ਜਿਹੜੇ ਬੰਦੇ ਨੂੰ ਸਿੱਖ ਸੰਗਤ ਪਿਛਲੇ ਨੌਂ ਸਾਲ ਤੋਂ ਲੱਭ ਰਹੀ ਹੈ ਕਿ ਸਾਡੇ ਗੁਰੂ ਦੀ ਪੱਤ ਰੋਲੀ ਕਿਹਨੇ, ਸਾਡੇ ਗੁਰੂ ਨੂੰ ਗਲੀਆਂ ਦੇ ਵਿੱਚ ਰੋਲਿਆ ਕਿਹਨੇ, ਉਹ ਬੰਦਾ ਕੌਣ ਆ, ਉਹਨੂੰ ਸੰਗਤ 'ਚ ਲਿਆ ਕੇ ਖੜਾ ਕਰੋ, ਉਹਨੂੰ ਫਾਹੇ ਲਾਈਏ। ਉਹ ਤਾਂ ਸਾਡੇ ਸਾਹਮਣੇ ਆ ਜੇ। ਮੈਂ ਹੁਣ ਤੁਹਾਨੂੰ ਕੀ ਚੈਨਲ ਤੇ ਕਹਾਂ, ਜੇ ਕਿਤੇ ਮੈਨੂੰ ਮਿਲ ਜੇ ਤਾਂ ਮੈਂ ਹੁਣ ਉਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ। ਹੁਣ ਉਹ ਪ੍ਰਦੀਪ ਕਲੇਰ ਜਿਹਾ ਜਿਹੜਾ ਬੈਠਾ ਸੀ, ਮੈਂ ਉਹਨੂੰ ਪੁੱਛਦਾ ਵੀ ਜਿਹੜਾ ਤੇਰਾ ਪਾਪਾ ਉਹ ਸਾਧ ਡੇਰਾ ਸਰਸੇ ਵਾਲਾ, ਉਹ ਤਾਂ ਜਨਤਕ ਪਲੇਟਫਾਰਮਾਂ ਤੇ ਮੰਨਿਆ ਕਿ ਮੇਰੀ ਗਲਤੀ ਹੈ। ਇਹ ਉਹ ਬੰਦਾ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਇਹ ਸਾਨੂੰ ਸਵਾਲ ਕਰੂਗਾ? ਇਹਨੂੰ ਤਾਂ ਚੁਰਾਹੇ 'ਚ ਖੜ ਕੇ ਫਾਂਸੀ ਲਾ ਦੇਣੀ ਚਾਹੀਦੀ ਹੈ। ਸਰਕਾਰ ਤੁਸੀਂ ਬਣਾਈ ਬੇਅਦਬੀਆਂ ਦੇ ਮਸਲੇ ਤੇ, ਸਰਕਾਰ ਤੁਸੀਂ ਬਣਾਈ ਇਨਸਾਫ ਦੇਣ ਦੇ ਮਸਲੇ ਤੇ, ਤੇ ਸੁਪਰੀਮ ਕੋਰਟ 'ਚ ਤੁਸੀਂ ਜਾ ਕੇ ਕੇਸ ਹਾਰ ਗਏ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਸਵਾਲ ਇਹ ਬਹੁਤ ਤੁਸੀਂ ਮੇਰੇ ਤੇ ਵੱਡਾ ਚੱਕਿਆ ਹੈ। ਤੁਸੀਂ ਕਿਹਾ ਕਿ ਜੀ ਸ਼੍ਰੋਮਣੀ ਅਕਾਲੀ ਦਲ ਨੇ ਉਹਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ? ਇੱਕ ਰੋਹ ਬਣ ਗਿਆ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਭਰੋਸਾ ਨਹੀਂ, ਇਹ ਸੀਬੀਆਈ ਨੂੰ ਇਨਵੈਸਟੀਗੇਸ਼ਨ ਭੇਜ। ਡੇਰਾ ਸਰਸਾ ਸਾਧ ਹੈ ਜਿਹੜਾ, ਉਹ ਆਪਣੀ ਟਰਾਇਲ ਸੁਪਰੀਮ ਕੋਰਟ ਤੋਂ ਕਰਵਾ ਕੇ ਪੰਜਾਬ ਤੋਂ ਬਾਹਰ ਲੈ ਗਿਆ, ਜਿੱਥੇ ਸਾਡੀ ਸਰਕਾਰ ਨੇ ਜਾਣਬੁੱਝ ਕੇ ਕੇਸ ਹਾਰਿਆ। ਕਾਂਗਰਸ ਦੇ ਰਾਜ 'ਚ ਪੌਣੇ ਦੋ ਸੌ ਬੇਅਦਬੀ ਹੋਈ, ਹਰਮੰਦਰ ਸਾਹਿਬ ਦੀ ਹਦੂਦ ਅੰਦਰ ਬੇਅਦਬੀ ਹੋਈ, ਪਟਿਆਲੇ ਤੋਂ ਮਹਾਰਾਜ ਦੇ ਸਭ ਤੋਂ ਛੋਟੇ ਸਰੂਪ ਚੋਰੀ ਹੋਏ। ਇਹ ਕਿਤੇ ਸੰਗਤ ਦੇ ਹੱਥ ਆ ਜੇ, ਸੰਗਤ ਇਹਨੂੰ ਦੱਸੇ ਵੀ ਇਹਦੇ ਹਾਲਾਤ ਕੀ ਬਣਦੇ ਨੇ। ਇਹ ਜਿਹੜੀਆਂ ਅੰਦਰ ਕਮਰਿਆਂ 'ਚ ਬਹਿ ਕੇ ਬੋਲਣਾ ਬਹੁਤ ਸੌਖਾ, ਬਾਹਰ ਆ ਕੇ ਜਵਾਬ ਦੇ ਇਹਨੂੰ। ਬਲਵੰਤ ਸਿੰਘ ਰਾਮੂਵਾਲੀਆ ਤਾਂ ਸਾਡੇ ਨਾਲ ਨਹੀਂ, ਇਹ ਕਹਿੰਦਾ ਬਲਵੰਤ ਸਿੰਘ ਰਾਮੂਵਾਲੀਆ ਉੱਥੇ ਨੇ, ਤੇ ਬਲਵੰਤ ਸਿੰਘ ਰਾਮੂਵਾਲੀਆ ਨੇ ਕੀ ਗੱਲ ਕਹੀ ਕਿ ਝੂਠ ਬੋਲ। ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਡੀਜੀਪੀ, ਇਹਨਾਂ ਦਾ ਸਿਕਿਉਰਿਟੀ ਜਿਹੜਾ ਇੰਚਾਰਜ ਹੈ ਕਿਹੜਾ ਸ਼੍ਰੀਵਾਸਤਵਾ, ਉਹ ਟਿੱਚਰਾਂ ਕਰਦਾ, ਕਿਸੇ ਨੂੰ ਕੋਈ ਸਿਕਿਉਰਿਟੀ ਨਹੀਂ ਦਿੰਦਾ। ਇੱਕ ਗਵਾਹ ਇਹ ਕਹਿ ਕੇ ਹਿੰਦੁਸਤਾਨ ਛੱਡ ਕੇ ਭੱਜ ਗਿਆ ਕਿ ਸਰਕਾਰ ਮੈਨੂੰ ਸਿਕਿਉਰਿਟੀ ਨਹੀਂ ਦੇ ਰਹੀ। ਬੇਅਦਬੀ ਦੇ ਕੇਸਾਂ ਦੀ ਜਿਹੜੇ ਲੋਕ ਲੜਾਈ ਲੜ ਰਹੇ ਨੇ, ਦੱਸੋ ਜੀ ਪੰਜਾਬ ਸਰਕਾਰ ਨੇ ਕਿਹਦੀ ਸੁਰੱਖਿਆ ਯਕੀਨੀ ਬਣਾਈ ਹੈ? ਫੇਰ ਨਿਕਲੇ ਵਡਾਲਾ ਸਾਹਿਬ, ਕਹਿੰਦੇ ਜੀ ਕਹਿੰਦੇ ਪ੍ਰਦੀਪ ਕਲੇਰ ਦੇ ਸਵਾਲਾਂ ਦਾ ਜਵਾਬ ਦਿਓ।
ਉਹ ਵੀ ਏਜੰਸੀਆਂ ਦੇ ਬੰਦੇ ਆ। ਹੂੰ
ਯਾਰ ਵਡਾਲਾ ਸਾਹਿਬ ਕਹਿਣ ਪ੍ਰਦੀਪ ਕਲੇਰ ਦੇ ਸਵਾਲਾਂ ਦਾ ਜਵਾਬ ਦਿਓ, ਮਤਲਬ ਜਿਹੜਾ ਬੰਦਾ ਐਪਰੈਂਟਲੀ ਗੁਰੂ ਦਾ ਦੋਖੀ ਹੈ, ਇਲਜ਼ਾਮ ਨਹੀਂ ਮੰਨਦਾ।
ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇੰਟਰਵਿਊ ਹੋ ਰਹੇ ਨੇ ਪ੍ਰਦੀਪ ਕਲੇਰ ਦੇ, ਉਹ ਆਪਣਾ ਪੱਖ ਰੱਖ ਰਿਹਾ ਹੈ ਬੇਅਦਬੀਆਂ ਮਸਲੇ ਨੂੰ ਲੈ ਕੇ, ਕਿਉਂਕਿ ਪ੍ਰਦੀਪ ਕਲੇਰ ਉਹ ਨਾਮ ਹੈ ਜਿਸ ਨੂੰ ਨਾ ਤਾਂ ਬਖਸ਼ਿਆ ਜਾ ਸਕਦਾ, ਨਾ ਹੀ ਕੋਈ ਮੁਆਫੀ ਦਿੱਤੀ ਜਾ ਸਕਦੀ ਹੈ ਸਿੱਖ ਸੰਗਤ ਵੱਲੋਂ। ਬਹੁਤ ਸਾਰੇ ਸਵਾਲ ਨੇ, ਪਰ ਕਿਤੇ ਨਾ ਕਿਤੇ ਪੰਥਕ ਸਰਕਾਰ ਸੀਗੀ ਉਸ ਵੇਲੇ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਭਾਵੇਂ ਉਹ ਗੁਰੂ ਸਾਹਿਬ ਦੀ ਬੇਅਦਬੀ ਹੋਈ, ਪੋਸਟਰ ਕਾਂਡ ਹੋਏ, ਭਾਵੇਂ ਉਹ ਭਗਤੇ ਸੀਗੇ, ਭਾਵੇਂ ਉਹ ਮਲਕੇ ਸੀਗੇ, ਭਾਵੇਂ ਉਹ ਬਰਗਾੜੀ ਸੀਗਾ, ਜਿੱਥੇ ਜਿੱਥੇ ਵੀ ਇਹ ਚੀਜ਼ਾਂ ਹੋਈਆਂ, ਪਰ ਪੰਥਕ ਸਰਕਾਰ ਕਿਉਂ ਪਿੱਛੇ ਹੋਈ? ਭਾਵੇਂ ਸੀਬੀਆਈ ਨੂੰ ਜਿਹੜੀ ਹੈ ਜਾਂਚ ਦੀ ਜਿਹੜੇ ਸਾਰੇ ਹੁਕਮ ਦੇ ਦਿੱਤੇ ਗਏ, ਉਹ ਸੰਗਤਾਂ ਨੇ ਉਧਰ ਵੱਲ ਨੂੰ ਧੱਕ ਦਿੱਤਾ, ਪਰ ਅਸਲ ਦੇ ਵਿੱਚ ਅਕਾਲੀ ਦਲ ਕਿਹੜੇ ਪਾਸੇ ਮਾਰ ਖਾ ਰਿਹਾ? ਲਗਾਤਾਰ ਅਕਾਲੀ ਦਲ ਨੂੰ ਸਵਾਲ ਕੀਤੇ ਜਾ ਰਹੇ ਨੇ, ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਮੁਆਫੀ ਦਿੱਤੀ ਗਈ। ਗੱਲ ਆਪਾਂ ਕਰਨੀ ਕਿਹਦੀ ਹੈ, ਕਿ ਅਸੀਂ ਮੁਆਫੀ ਦੀ ਗੱਲ ਕਰਨੀ ਹੈ ਜਾਂ ਫਿਰ ਅਸੀਂ ਗੁਰੂ ਦੀ ਬੇਅਦਬੀ ਦੀ ਕਰਨੀ ਹੈ, ਜੋ ਸਾਡੇ ਗੁਰੂ ਦੀ ਬੇਅਦਬੀ ਕੀਤੀ ਗਈ? ਅਸੀਂ ਉਸ ਉੱਤੇ ਚਰਚਾ ਕਰਾਂਗੇ। ਅਕਾਲੀ ਦਲ ਦੀ ਭੂਮਿਕਾ ਕੀ ਰਹੀ ਉਸ ਵਕਤ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ। ਕਲੇਰ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਕਲੇਰ ਸਾਹਿਬ, ਸ਼ੁਰੂ ਦੇ ਵਿੱਚ ਇਹੀ ਕਿਹਾ ਕਿ ਲਗਾਤਾਰ ਇੰਟਰਵਿਊ ਹੋ ਰਹੇ ਨੇ, ਭਾਵੇਂ ਮੈਂ ਵੀ ਕੀਤਾ, ਭਾਵੇਂ ਸੀਨੀਅਰ ਪੱਤਰਕਾਰ ਜੋ ਕਿ ਰਿਤਿਸ਼ ਲੱਕੀ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਨਿਊਜ਼ ਅਠਾਰਾਂ ਤੇ ਵੀ ਹੋਇਆ। ਤਾਂ ਉਹ ਇੱਕ ਗੱਲ ਰਿਪੀਟ ਵਾਰੀ-ਵਾਰੀ ਹੋ ਰਹੀ ਹੈ ਕਿ ਮੁਆਫੀ ਜਿਹੜੀ ਹੈ ਚਿੱਠੀ ਇਸ ਤਰੀਕੇ ਨਾਲ ਲਿਖੀ ਗਈ, ਧੱਕੇ ਨਾਲ ਮੁਆਫੀ ਦਿੱਤੀ ਗਈ। ਪਹਿਲਾਂ ਉਸ ਚੀਜ਼ਾਂ ਤੋਂ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਇਹ ਚੀਜ਼ਾਂ ਕੁਛ ਨਹੀਂ ਕੀਤੀਆਂ, ਨਾ ਅਸੀਂ ਮੁਆਫੀ ਧੱਕੇ ਨਾਲ ਦਿੱਤੀ, ਇਹ ਸਾਰੀਆਂ ਚੀਜ਼ਾਂ?
ਦੇਖੋ ਜਗਸੀਰ ਜੀ, ਇਹ ਦੋ ਅੱਡੋ ਅੱਡ ਵਿਸ਼ੇ ਨੇ।
ਜੀ।
ਇੱਕ ਵਿਸ਼ਾ ਧਾਰਮਿਕ, ਉਹ ਹੈ ਮਾਫੀ ਦਾ, ਤੇ ਉਹ ਵਿਸ਼ਾ ਅਕਾਲ ਤਖਤ ਸਾਹਿਬ ਦਾ।
ਜੀ। ਹੂੰ ਹੂੰ
ਤੇ ਅੱਜ ਵੀ ਜਿਹੜੇ ਸਾਡੇ ਕੁਝ ਸਾਥੀ ਜਿਨ੍ਹਾਂ ਨੂੰ ਹੁਣ ਪਾਰਟੀ ਚੋਂ ਕੱਢ ਦਿੱਤਾ, ਉਹ ਆਪਣੀ ਚਿੱਠੀ ਲੈ ਕੇ ਅਕਾਲ ਤਖਤ ਸਾਹਿਬ ਦੇ ਗਏ, ਪੇਸ਼ ਹੋਏ ਨੇ।
ਹੂੰ ਹੂੰ
ਉਹਨਾਂ ਨੇ ਉਹਦੇ 'ਚ ਚਾਰ ਗੱਲਾਂ ਦਾ ਜ਼ਿਕਰ ਕੀਤਾ, ਉਹ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ।
ਹੂੰ
ਸੋ ਉਹਦੇ ਤੇ ਮੈਨੂੰ ਨਹੀਂ ਲੱਗਦਾ ਕਿ ਹੁਣ ਅਕਾਲ ਤਖਤ ਸਾਹਿਬ ਦਾ ਹੀ ਆਦੇਸ਼ ਆਪਾਂ ਉਡੀਕੀਏ, ਉਹਦੇ ਤੇ ਆਪਾਂ ਜਨਤਕ ਪਲੇਟਫਾਰਮ ਤੇ ਉਹਦੀ ਆਪਾਂ ਗੱਲ ਨਾ ਕਰੀਏ।
ਜੀ। ਹੂੰ
ਦੂਜਾ ਵਿਸ਼ਾ ਬੇਅਦਬੀ ਦਾ।
ਹੂੰ
ਬੇਅਦਬੀ ਜਿੱਥੇ ਧਾਰਮਿਕ ਇਸ਼ੂ ਹੈ, ਉੱਥੇ ਉਹ ਕ੍ਰਿਮੀਨਲ ਇਸ਼ੂ ਵੀ ਹੈ।
ਹੂੰ
ਉੱਥੇ ਉਹ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਜਿਹੜੇ ਦੋਖੀ ਨੇ ਅੱਜ ਉਹ ਚੈਨਲਾਂ ਤੇ ਬੈਠ ਕੇ ਮਹਾਨ ਬਣ ਰਹੇ ਨੇ, ਉਹ ਕਹਿੰਦੇ ਬੇਅਦਬੀ ਦੀ ਗੱਲ ਨਾ ਕਰੋ, ਗੱਲ ਕਰੋ ਮਾਫੀ ਦੀ।
ਹੂੰ ਹੂੰ ਮੁਆਫੀ ਦੀ। ਹੂੰ
ਮਤਲਬ ਮਾਫੀ ਦੀ ਗੱਲ ਕਰਨੀ ਚਾਹੁੰਦੇ ਨੇ ਜਿਹੜਾ ਉਹਨਾਂ ਦਾ ਵਿਸ਼ਾ ਹੀ ਨਹੀਂ।
ਹੂੰ
ਤੇ ਉਹਨੂੰ ਕੋਈ ਪੁੱਛੇ ਜਿਹੜਾ ਉਹ ਪ੍ਰਦੀਪ ਕਲੇਰ ਜਿਹਾ ਬਿਠਾ ਰੱਖਿਆ ਹੁੰਦਾ ਕਈ ਚੈਨਲਾਂ ਨੇ, ਮੈਂ ਤਾਂ ਉਹਨੂੰ ਸਿੱਧਾ ਕਹਿਣਾ ਵੀ ਤੂੰ ਹੈ ਕੌਣ ਆ?
ਹੂੰ ਹੂੰ
ਉਹ ਹੈ ਪੰਜ ਬੇਅਦਬੀਆਂ ਦਾ ਮੁੱਖ ਦੋਸ਼ੀ, ਬੁਰਜ ਜਵਾਹਰ ਸਿੰਘ ਵਾਲਾ ਤੋਂ ਜਿਹੜੇ ਮਹਾਰਾਜ ਦੇ ਸਰੂਪ ਚੋਰੀ ਹੋਏ, ਉਹ ਸਰੂਪ ਚੋਰੀ ਕਰਨ ਵਾਲਾ, ਗਲੀਆਂ ਚ ਅੰਗ ਖੰਡਾਉਣ ਵਾਲਾ, ਪੋਸਟਰ ਲਾਉਣ ਵਾਲਾ, ਤੇ ਉਹ ਜਿਹਾ ਘਟੀਆ ਗੰਦਾ ਬੰਦਾ ਚੈਨਲ ਦੇ ਉੱਤੇ ਬੈਠੇ ਤੇ ਲੋਕਾਂ ਨੂੰ ਕੋਈ ਗੱਲਾਂ ਕਵੇ, ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਸਰਕਾਰ ਦੇ ਲਈ ਇਸ ਤੋਂ ਨਾਮੋਸ਼ੀ ਦੀ ਗੱਲ ਕੀ ਹੋ ਸਕਦੀ ਹੈ ਕਿ ਜਿਹੜੀ ਸਰਕਾਰ ਨੂੰ ਮੈਂਡੇਟ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਦਿੱਤਾ ਗਿਆ ਸੀ, ਉਹ ਸਰਕਾਰ ਬੇਅਦਬੀ ਦੇ ਦੋਸ਼ੀਆਂ ਨਾਲ ਰਲ ਕੇ ਸਿਆਸੀ ਕਿਰਦਾਰ ਕੁਸ਼ੀ ਦੇ ਖੇਡ ਖੇਡ ਰਹੀ ਹੈ।
ਹੂੰ ਜੀ। ਹੂੰ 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 ਹੂੰ
ਨਹੀਂ ਦੱਸੋ ਮੈਨੂੰ, ਛੇ ਸਾਲ ਦਾ ਭਗੌੜਾ ਉਹ ਦੋ ਹਜ਼ਾਰ ਅਠਾਰਾਂ ਚੋਂ ਨੋਮੀਨੇਟ ਹੋਇਆ, ਦੋ ਹਜ਼ਾਰ ਚੌਵੀ ਆ ਗਈ, ਛੇ ਸਾਲ ਦਾ ਭਗੌੜਾ ਇੱਕ ਮਹੀਨੇ ਚ ਬੇਲ ਤੇ ਬਾਹਰ ਆ ਗਿਆ।
ਹੂੰ ਜੀ। ਹੂੰ
ਸੁਣਿਆ ਕੋਈ ਇਹੋ ਜਿਹਾ ਕੇਸ ਤੁਸੀਂ?
ਹੂੰ
ਮਤਲਬ ਸਿੱਖ ਸੰਗਤ ਨਾਲ ਜਿਹੜੀ ਨਾਨਕ ਨਾਮ ਲੇਵਾ, ਇਹ ਉਹਨਾਂ ਨਾਲ ਕੋਝਾ ਮਜ਼ਾਕ ਨਹੀਂ ਤਾਂ ਹੋਰ ਕੀ ਹੈ ਕਿ ਛੇ ਸਾਲ ਦਾ ਭਗੌੜਾ ਤੇ ਇੱਕ ਮਹੀਨੇ ਦੇ ਵਿੱਚ ਬੇਲ ਤੇ ਬਾਹਰ ਆ ਜੇ, ਤਾਂ ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਨੂੰ ਇਸ ਗੱਲ ਤੇ ਆ ਕੇ ਲੋਕਾਂ ਨੂੰ ਹੁਣ ਜਵਾਬ ਦੇਣਾ ਚਾਹੀਦਾ।
ਹੂੰ ਹੂੰ ਕਲੇਰ ਸਾਹਿਬ, ਲਗਾਤਾਰ ਸਵਾਲ ਅਕਾਲੀ ਦਲ ਤੇ ਆ ਜਾਂਦੇ ਨੇ, ਕਹਿੰਦੇ ਪੰਥਕ ਸਰਕਾਰ ਸੀਗੀ, ਅਕਾਲੀ ਦਲ ਨੇ ਕੀਤਾ ਕੀ? ਜੇ ਇਹ ਸਾਰੀਆਂ ਚੀਜ਼ਾਂ ਸੀਗੀਆਂ ਉਸ ਵੇਲੇ ਐਕਸ਼ਨ ਕਿਉਂ ਨਹੀਂ ਲੈਤਾ? ਜਿਵੇਂ ਤੁਸੀਂ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਕਿਹਾ ਕਿ ਸੰਗਤ ਨੇ ਜ਼ੋਰ ਪਾਇਆ ਕਿ ਸੀਬੀਆਈ ਵੱਲ ਸਾਰੀ ਚੀਜ਼ਾਂ ਘੱਲ ਦਿੱਤੀਆਂ, ਇਨਕੁਆਇਰੀਆਂ ਉਧਰੋਂ ਹੋਣ ਲੱਗੀਆਂ। ਫਿਰ ਵੀ ਕਿਤੇ ਨਾ ਕਿਤੇ ਜੇ ਪਿਓ ਦੀ ਦਾੜ੍ਹੀ ਨੂੰ ਹੱਥ ਪੈ ਜਾਵੇ, ਆਪਦਾ ਮੁੰਡਾ ਕੋਈ ਐਂ ਥੋੜ੍ਹੀ ਹੋਏਗਾ ਪੈਰ ਪਿੱਛੇ ਕਰ ਲੇਗਾ। ਸਰਕਾਰ ਉਸ ਵੇਲੇ ਅਹਿਮ ਭੂਮਿਕਾ ਨਿਭਾ ਸਕਦੀ ਸੀਗੀ, ਕਾਰਵਾਈ ਕਰ ਸਕਦੀ ਸੀਗੀ, ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਫੜ ਸਕਦੀ ਸੀਗੀ।
ਬਿਲਕੁਲ ਸਹੀ ਸਵਾਲ ਕੀਤਾ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਸਦਾ ਪਬਲਿਕ ਪਲੇਟਫਾਰਮਾਂ ਤੇ ਇਸ ਗੱਲ ਦੀ, ਮੈਂ ਕਹਿੰਦਾ ਕਿ ਸਾਨੂੰ ਦੁੱਖ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ।
ਹੂੰ
ਉਹ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ।
ਹੂੰ
ਸਵਾਲ ਇਹ ਬਹੁਤ ਤੁਸੀਂ ਮੇਰੇ ਤੇ ਵੱਡਾ ਚੱਕਿਆ ਹੈ। ਤੁਸੀਂ ਕਿਹਾ ਕਿ ਜੀ ਸ਼੍ਰੋਮਣੀ ਅਕਾਲੀ ਦਲ ਨੇ ਉਹਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਕੀਤੀ?
ਹੂੰ
ਇੱਕ ਮਹੀਨਾ ਸਾਨੂੰ ਇਨਵੈਸਟੀਗੇਸ਼ਨ ਕਰਨ ਦੇ ਲਈ ਦਿੱਤਾ ਗਿਆ ਉਦੋਂ ਆਹੀ ਕਾਂਗਰਸ, ਕੈਪਟਨ ਅਮਰਿੰਦਰ ਸਿੰਘ, ਰਾਹੁਲ ਗਾਂਧੀ, ਸੁੱਚਾ ਸਿੰਘ ਛੋਟੇਪੁਰ ਉਦੋਂ ਆਮ ਆਦਮੀ ਪਾਰਟੀ ਦੇ ਸਟੇਟ ਕਨਵੀਨਰ ਸੀ, ਸੰਤ ਸਮਾਜ, ਚਿੱਟੇ ਪੰਥਕ ਜਿਹੜੇ ਅੱਜ ਲੱਭਿਆ ਨਹੀਂ ਲੱਭਦੇ, ਇਹਨਾਂ ਨੇ ਪੰਜਾਬ ਜਾਮ ਕਰਤਾ।
ਜੀ।
ਇੱਕ ਸੰਗਤ ਦੇ ਵਿੱਚ ਰੋਹ ਸੀ। ਦੇਖੋ, ਡੈਮੋਕ੍ਰੇਸੀ ਦੇ ਵਿੱਚ ਜੋ ਸੰਗਤ ਕਹਿੰਦੀ ਹੈ ਤੁਹਾਨੂੰ ਉਹਦੇ ਮੂਹਰੇ ਸੀਸ ਝੁਕਾਉਣਾ ਪੈਂਦਾ। ਇੱਕ ਰੋਹ ਬਣ ਗਿਆ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਭਰੋਸਾ ਨਹੀਂ, ਇਹ ਸੀਬੀਆਈ ਨੂੰ ਇਨਵੈਸਟੀਗੇਸ਼ਨ ਭੇਜ ਦਿਓ। ਹਾਲਾਂਕਿ ਬਾਅਦ ਦਾ ਵਿਸ਼ਾ ਹੈ ਕਿ ਉਦੋਂ ਵੀ ਡੀਜੀਪੀ ਸੁਰੇਸ਼ ਅਰੋੜਾ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਉਦੋਂ ਵੀ ਡੀਜੀਪੀ ਸੁਰੇਸ਼ ਅਰੋੜਾ ਹੈ, ਡੀਜੀਪੀ ਉਹੀ ਹੈ, ਪਰ ਕੈਪਟਨ ਸਾਹਿਬ ਨੂੰ ਪੰਜਾਬ ਪੁਲਿਸ ਤੇ ਭਰੋਸਾ ਹੋ ਗਿਆ, ਜਾਂਚ ਵਾਪਸ ਮੰਗਾ ਲਈ। ਪਰ ਜਿੱਥੇ ਤੁਸੀਂ ਕਹੀ ਪੁੱਤ ਵਾਲੀ ਗੱਲ, ਪੁੱਤ ਨੇ ਆਪਣਾ ਫਰਜ਼ ਨਿਭਾਇਆ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਇਨਵੈਸਟੀਗੇਸ਼ਨ ਸੀਬੀਆਈ ਨੂੰ ਨਹੀਂ ਦਿੱਤੀ ਮਲਕੇ ਵਾਲੀ, ਉਹ ਆਪਣੇ ਕੋਲੇ ਰੱਖੀ ਤੇ ਅੱਜ ਤਰੀਕ ਗਵਾਹ ਹੈ, ਉਹੀ ਇੱਕ ਇਨਵੈਸਟੀਗੇਸ਼ਨ ਹੈ ਜਿੱਥੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਹੋਈ ਹੈ। ਨਹੀਂ ਦੱਸੋ ਕਿਹੜੇ ਬੇਅਦਬੀ ਦੇ ਕੇਸਾਂ 'ਚ ਸਜ਼ਾ ਹੋਈ ਹੈ? ਅੱਜ ਸਾਡੇ ਜ਼ਖਮਾਂ ਤੇ ਨੂਣ ਭੁੱਕਿਆ ਜਾ ਰਿਹਾ। ਜਿਹੜੇ ਬੰਦੇ ਨੂੰ ਸਿੱਖ ਸੰਗਤ ਪਿਛਲੇ ਨੌਂ ਸਾਲ ਤੋਂ ਲੱਭ ਰਹੀ ਹੈ ਕਿ ਸਾਡੇ ਗੁਰੂ ਦੀ ਪੱਤ ਰੋਲੀ ਕਿਹਨੇ, ਸਾਡੇ ਗੁਰੂ ਨੂੰ ਗਲੀਆਂ ਦੇ ਵਿੱਚ ਰੋਲਿਆ ਕਿਹਨੇ, ਉਹ ਬੰਦਾ ਕੌਣ ਆ, ਉਹਨੂੰ ਸੰਗਤ 'ਚ ਲਿਆ ਕੇ ਖੜਾ ਕਰੋ, ਉਹਨੂੰ ਫਾਹੇ ਲਾਈਏ। ਤੇ ਅੱਜ ਉਸ ਬੰਦੇ ਨੂੰ ਵਾਅਦਾ ਮਾਫ ਗਵਾਹ ਬਣਾਤਾ। ਮਤਲਬ ਵਾਅਦਾ ਮਾਫ ਗਵਾਹ ਦਾ ਮਤਲਬ ਸਮਝਦੇ ਹੋ ਨਾ ਇੱਕ ਬੰਦਾ ਜਿਹਨੇ ਮੰਨ ਲਿਆ ਕਿ ਇਹ ਘਿਨਾਉਣਾ ਪਾਪ ਮੈਂ ਕੀਤਾ, ਕਿਉਂਕਿ ਹੁਣ ਉਹ ਵਾਅਦਾ ਮਾਫ ਗਵਾਹ ਬਣ ਗਿਆ, ਇਸ ਲਈ ਉਹਨੂੰ ਸਜ਼ਾ ਕੀ ਹੋਣੀ ਹੈ?
ਜੀ?
ਮਤਲਬ ਭਗਵੰਤ ਮਾਨ ਸਾਹਿਬ ਦੀ ਸਰਕਾਰ ਇਹ ਪਹਿਲੀ ਵਾਰ ਨਹੀਂ ਰਲੀ। ਇਹ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਇਹ ਤਾਂ ਚੌਥਾ ਇੰਸਟੈਂਸ ਹੈ। ਇਹ ਤੋਂ ਪਹਿਲਾਂ ਦੇ ਚਾਰ ਇੰਸਟੈਂਸ ਦੱਸਦਾ। ਦੇਖੋ, ਕਾਂਗਰਸ ਦਾ ਤਾਂ ਜੋ ਹਾਲ ਹੋਇਆ ਉਹ ਸਾਰਿਆਂ ਦੇ ਸਾਹਮਣੇ ਆ। ਗੁਟਕਾ ਸਾਹਿਬ ਚੱਕਿਆ ਸਮੁੱਚੇ ਤੌਰ ਤੇ, ਕਿਹਾ ਕਿ ਗੁਰੂ ਸਾਹਿਬ ਦਾ ਇਨਸਾਫ ਦੇਵਾਂਗੇ, ਤੇ ਲੋਕਾਂ ਨੇ ਕਿੱਥੇ ਪਹੁੰਚਾਤਾ। ਇਹ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੈ, ਇਹਨਾਂ ਦੀ ਤਾਂ ਪਹਿਲੇ ਦਿਨੋਂ ਡੇਰੇ ਨਾਲ ਮਿਲੀ ਭੁਗਤ ਹੈ। ਔਰ ਮੈਂ ਔਨ ਰਿਕਾਰਡ ਗੱਲਾਂ ਕਹਿਣਾ, ਇਹ ਕੇਸ ਕਿੱਥੇ ਚੱਲਦਾ ਜੀ? ਫਰੀਦਕੋਟ ਚੱਲਦਾ ਸੀ। ਔਰ ਸਰਕਾਰ ਕਾਹਦੇ ਤੇ ਬਣੀ ਹੈ? ਦੇਖੋ, ਸਾਰੇ ਕੰਮ ਅਸੀਂ ਪਿੱਛੇ ਛੱਡ ਦਾਂਗੇ, ਪਰ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਪੰਜਾਬੀ ਮਦਈ ਨੇ। ਤੇ ਜੇ ਕਿਸੇ ਨੇ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਪੰਜਾਬੀਆਂ ਦੀ ਪਹਿਲੀ ਮੰਗ ਹੈ ਕਿ ਉਹ ਜਿਹੜੇ ਗੰਦੇ ਬੰਦੇ ਨੇ ਉਹ ਜਨਤਕ ਤੌਰ ਤੇ ਲਿਆਓ, ਕਿੱਥੇ ਨੇ। ਭਗਵੰਤ ਮਾਨ ਦਾ ਪਹਿਲਾ ਫਰਜ਼ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣਾ ਸੀ। ਤੇ ਡੇਰਾ ਸਰਸਾ ਸਾਧ ਹੈ ਜਿਹੜਾ, ਉਹ ਆਪਣੀ ਟਰਾਇਲ ਸੁਪਰੀਮ ਕੋਰਟ ਤੋਂ ਕਰਵਾ ਕੇ ਪੰਜਾਬ ਤੋਂ ਬਾਹਰ ਲੈ ਗਿਆ, ਜਿੱਥੇ ਸਾਡੀ ਸਰਕਾਰ ਨੇ ਜਾਣਬੁੱਝ ਕੇ ਕੇਸ ਆ ਰਿਹਾ, ਕੰਸੈਂਟ ਦਿੱਤੀ। ਕਿਸ ਗੱਲ ਤੇ ਦਿੱਤੀ? ਡੇਰੇ ਵਾਲੇ ਕਹਿੰਦੇ ਜੀ ਅਸੀਂ ਪੰਜਾਬ ਦੇ ਵਿੱਚ ਫ੍ਰੀ ਤੇ ਫੇਅਰ ਟਰਾਇਲ ਨਹੀਂ ਹੋ ਸਕਦੀ। ਇਹਦੇ ਵਿਸ਼ਵਾਸ ਨਹੀਂ ਦਵਾ ਸਕੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸੁਪਰੀਮ ਕੋਰਟ ਨੂੰ ਕਿ ਪੰਜਾਬ ਦੇ ਵਿੱਚ ਅਸੀਂ ਫ੍ਰੀ ਤੇ ਫੇਅਰ ਟਰਾਇਲ ਕਰਾ ਦਾਂਗੇ। ਮਤਲਬ ਸਰਕਾਰ ਤੁਸੀਂ ਬਣਾਈ ਬੇਅਦਬੀਆਂ ਦੇ ਮਸਲੇ ਤੇ, ਸਰਕਾਰ ਤੁਸੀਂ ਬਣਾਈ ਇਨਸਾਫ ਦੇਣ ਦੇ ਮਸਲੇ ਤੇ, ਤੇ ਸੁਪਰੀਮ ਕੋਰਟ 'ਚ ਤੁਸੀਂ ਜਾ ਕੇ ਕੇਸ ਹਾਰ ਗਏ ਕਿ ਜੀ ਅਸੀਂ ਮਤਲਬ ਕਿ ਫ੍ਰੀ ਫੇਅਰ ਟਰਾਇਲ ਨਹੀਂ ਦੱਸ ਸਕਦੇ। ਕੀ ਇਹ ਮਿਲੀ ਭੁਗਤ ਨਹੀਂ? ਦੂਜੀ ਵੱਡੀ ਗੱਲ, ਜਿਹੜਾ ਡੇਰਾ ਸਰਸਾ ਉਹ ਜਾ ਕੇ ਹਾਈ ਕੋਰਟ ਤੋਂ ਆਪਣੀ ਟਰਾਇਲ ਸਟੇ ਕਰਾ ਗਿਆ, ਸਰਕਾਰ ਦੀ ਕੰਸੈਂਟ ਨਾਲ ਸਟੇ ਕਰਾ ਗਿਆ, ਤੇ ਮਿਲੀ ਭੁਗਤ ਨਹੀਂ ਭਗਵੰਤ ਮਾਨ ਦੀ। ਤੀਜੀ ਵੱਡੀ ਗੱਲ ਹੈ, ਬੇਅਦਬੀਆਂ ਦੇ ਕੇਸਾਂ 'ਚ ਦੋ ਸੌ ਪਚਾਨਵੇਂ ਏ ਦੀ ਸੈਂਕਸ਼ਨ ਮੁੱਖ ਮੰਤਰੀ ਦੇ ਦਫ਼ਤਰ 'ਚ ਪੈਂਡਿੰਗ ਚੱਲ ਰਹੀ ਹੈ ਪਿਛਲੇ ਢਾਈ ਸਾਲ ਤੋਂ ਭਗਵੰਤ ਮਾਨ ਦੇ।
ਬਿਲਕੁਲ।
ਤੇ ਐਸਐਸਪੀ ਨੇ ਔਨ ਰਿਕਾਰਡ ਚਿੱਠੀ ਲਿਖੀ ਕਿ ਮੁੱਖ ਮੰਤਰੀ ਸਾਹਿਬ ਇਹ ਕੇਸ ਦੀ ਸੈਂਕਸ਼ਨ ਦੇ ਦਿਓ, ਉਹ ਸੈਂਕਸ਼ਨ ਨਹੀਂ ਦੇ ਰਹੇ।
ਕੀ ਇਹ ਭਗਵੰਤ ਮਾਨ ਦੀ ਮਿਲੀ ਭੁਗਤ ਨਹੀਂ?
ਹੂੰ
ਮਤਲਬ ਜਿਹੜੇ ਲੋਕ ਸਿਆਸਤ ਕਰਦੇ ਰਹੇ, ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸੰਗਤ ਦੇ ਰੋਹ ਅੱਗੇ ਸੀਬੀਆਈ ਨੂੰ ਵੀ ਦਿੱਤੀ ਕਿ ਫ੍ਰੀ ਫੇਅਰ ਇਨਵੈਸਟੀਗੇਸ਼ਨ ਹੋਵੇ ਯਾਰ, ਜਿਹੜੇ ਦੋਸ਼ੀ ਨੇ ਸਾਹਮਣੇ ਆਉਣ, ਕਿਉਂਕਿ ਅਸੀਂ ਪਾਕ ਸਾਫ ਸੀ।
ਹੂੰ
ਇੱਕ ਇਨਵੈਸਟੀਗੇਸ਼ਨ ਕੋਲੇ ਰੱਖੀ, ਉਹਦੇ 'ਚ ਚਲਾਨ ਵੀ ਪੇਸ਼ ਹੋਇਆ, ਉਹ 'ਚ ਦੋਸ਼ੀਆਂ ਨੂੰ ਸਜ਼ਾ ਵੀ ਹੋਈ।
ਹੂੰ
ਤੇ ਜਿਹੜੇ ਗੱਲਾਂ ਕਰਦੇ ਸੀ ਕਾਂਗਰਸ ਦੇ ਰਾਜ 'ਚ ਪੌਣੇ ਦੋ ਸੌ ਬੇਅਦਬੀ ਹੋਈ, ਹਰਮੰਦਰ ਸਾਹਿਬ ਦੀ ਹਦੂਦ ਅੰਦਰ ਬੇਅਦਬੀ ਹੋਈ, ਪਟਿਆਲੇ ਤੋਂ ਮਹਾਰਾਜ ਦੇ ਸਭ ਤੋਂ ਛੋਟੇ ਸਰੂਪ ਚੋਰੀ ਹੋਏ, ਆਮ ਆਦਮੀ ਦੀ ਪਾਰਟੀ ਦੇ ਰਾਜ 'ਚ ਸੁਲਤਾਨਪੁਰ ਲੋਧੀ ਗੋਲੀਆਂ ਚੱਲੀਆਂ, ਆਏ ਦਿਨ ਕਦੇ ਸਨੌਰ ਕਦੇ ਭਵਾਨੀਗੜ੍ਹ ਬੇਅਦਬੀਆਂ ਹੋ ਰਹੀਆਂ ਨੇ। ਉਹ ਤੋਂ ਬਾਅਦ ਤੁਸੀਂ ਡੇਰੇ ਨਾਲ ਮਿਲੀ ਭੁਗਤ ਕਰਕੇ ਸਿਆਸੀ ਖੇਡ ਖੇਡ ਰਹੇ ਹੋ। ਤੇ ਆ ਇੱਕ ਪ੍ਰਦੀਪ ਕਲੇਰ ਇਹ ਮੋਹਰਾ ਜਿਹਾ ਫੜ ਲਿਆਂਦਾ, ਜਿਹੜਾ ਕਿ ਜਿਹੜੇ ਬੰਦੇ ਨੂੰ ਤਾਂ ਲੁਕ ਲੁਕ ਕੇ ਰਹਿਣਾ ਚਾਹੀਦਾ ਨਾ, ਜਿਹੜਾ ਕਿ ਸਾਰੀ ਕੌਮ ਦਾ ਦੋਸ਼ੀ ਹੈ, ਉਹਨੂੰ ਲਿਆ ਕੇ ਚੈਨਲ ਤੇ ਬਿਠਾਤਾ, ਕਿਉਂਕਿ ਉਹਦੀ ਗਰਦਨ ਤੇ ਤਾਂ ਤਲਵਾਰ ਹੈ, ਉਹਦੇ ਤਾਂ ਤਲਵਾਰ ਵੱਜੀ ਵੱਜੀ।
ਹੂੰ
ਉਹਨੇ ਹਿਸਾਬ ਲਾ ਲਿਆ ਕਿ ਹੁਣ ਸਰਕਾਰ ਨਾਲ ਸਮਝੌਤਾ ਕਰਾਂ ਤੇ ਜੋ ਸਰਕਾਰ ਕਹਿੰਦੀ ਹੈ, ਜੇ ਆਪਦੀ ਜਾਨ ਬਚਾਉਣੀ ਹੈ, ਇੱਕ ਸਕ੍ਰਿਪਟ ਲਿਖ ਕੇ ਦੇਤੀ, ਚੈਨਲਾਂ ਤੇ ਬਹਿ ਕੇ ਬੋਲਣ ਲੱਗ ਗਿਆ। ਨਹੀਂ, ਇੱਕ ਗੱਲ ਦਾ ਸਬੂਤ ਤਾਂ ਦਵੇ ਨਾ, ਕਿਹੜੀ ਗੱਲ ਦਾ ਸਬੂਤ ਉਹਦੇ ਕੋਲ?
ਅੱਛਾ ਅੱਛਾ ਕਲੇਰ ਸਾਹਿਬ, ਹੋਣਾ ਕੀ ਚਾਹੀਦਾ? ਜੋ ਕੁਝ ਉਸ ਵੇਲੇ ਇਹਨਾਂ ਨੇ ਕਰਵਾਇਆ, ਭਾਵੇਂ ਉਹ ਪ੍ਰਦੀਪ ਦਾ ਨਾਮ ਆ ਜਾਂਦਾ, ਭਾਵੇਂ ਇਸ ਦਾ ਨਾਮ ਆ ਜਾਂਦਾ, ਹਨੀਪ੍ਰੀਤ ਦਾ ਨਾਮ, ਇਹਨਾਂ ਨਾਲ ਹੋਣਾ ਕੀ ਚਾਹੀਦਾ? ਜੋ ਅਕਾਲੀ ਦਲ ਨਹੀਂ ਕਰ ਪਾਇਆ, ਮੰਨ ਕੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਇਨਵੈਸਟੀਗੇਸ਼ਨ ਕੀਤੀ, ਜਾਂਚ ਕੀਤੀ ਤੇ ਉਹ ਚੀਜ਼ਾਂ ਹੋਈਆਂ, ਅਸੀਂ ਲੜਾਈ ਲੜੀ, ਇਹਨਾਂ ਨਾਲ ਕੀ ਹੋਣਾ ਚਾਹੀਦਾ? ਕੀ ਮੌਜੂਦਾ ਸਰਕਾਰ ਕਰੇਗੀ ਜਿਹੜਾ ਕਾਂਗਰਸ ਨਹੀਂ ਕਰ ਪਾਈ, ਤੁਸੀਂ ਨਹੀਂ ਕਰ ਪਾਏ ਤੇ ਇਹ ਕਰੇਗੀ?
ਦੋ ਹਜ਼ਾਰ ਪੰਦਰਾਂ ਚ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉਸ ਤੋਂ ਬਾਅਦ ਸੂਬੇ 'ਚ ਡੇਢ ਸਾਲ ਰਹੀ ਹੈ।
ਹੂੰ ਜੀ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਬਿੱਲ ਲਿਆਂਦਾ ਸੀ ਕਿ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਇਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ, ਉਮਰ ਕੈਦ, ਫਾਂਸੀ।
ਹੂੰ ਹੂੰ
ਅੱਜ ਤੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਸਰਕਾਰਾਂ ਉਸ ਬਿੱਲ ਨੂੰ ਪਾਸ ਨਹੀਂ ਕਰਾ ਸਕੀਆਂ।
ਹੂੰ
ਰਾਸ਼ਟਰਪਤੀ ਨੇ ਵਾਪਸ ਮੋੜਤਾ ਇਹਨਾਂ ਦਾ ਬਿੱਲ, ਇਹ ਪਾਸ ਨਹੀਂ ਕਰਾ ਸਕੇ ਅੱਠ ਸਾਲਾਂ ਦੇ ਵਿੱਚ।
ਹੂੰ
ਕਿਉਂ ਨਹੀਂ ਕਰਾ ਸਕੇ ਪਾਸ? ਦੇਣਗੇ ਜਵਾਬ। ਨਾ ਇਹ ਦੋਸ਼ੀ ਫੜਦੇ ਨੇ, ਨਾ ਇਹ ਉਹਨਾਂ ਨੂੰ ਸਖਤ ਸਜ਼ਾਵਾਂ ਦਾ ਕਾਨੂੰਨ ਪਾਸ ਕਰਾ ਪਾ ਰਹੇ ਨੇ, ਤਾਂ ਫਿਰ ਅੱਜ ਕੌਣ ਦਊਗਾ ਇਸ ਗੱਲ ਦਾ ਜਵਾਬ? ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਵਾਲ ਚੱਕਣ ਵਾਲੇ ਇਹ ਦੱਸਣ ਤਾਂ ਸਹੀ ਨਾ ਕਿ ਜਿਹੜੇ ਅੱਜ ਬੋਲਦੇ ਨੇ ਇਹਨਾਂ ਕੋਲੇ ਪ੍ਰੂਫ ਕੀ ਹੈ, ਕਿਹੜੀ ਗੱਲ ਦਾ? ਕਿਸੇ ਗੱਲ ਦਾ ਕੋਈ ਪ੍ਰੂਫ ਹੈ? ਕਦੇ ਤਾਂ ਮਾਫੀ ਦੀ ਗੱਲ ਕਰਨ ਲੱਗ ਜਾਂਦੇ ਨੇ, ਕਦੇ ਚਿੱਠੀ ਕਹਿੰਦੇ ਹਿੰਦੀ ਪੰਜਾਬੀ ਚ ਸੀ ਉਹਦਾ ਜ਼ਿਕਰ ਕਰਨ ਲੱਗ ਜਾਂਦੇ ਨੇ, ਕਿਸੇ ਗੱਲ ਦਾ ਪ੍ਰੂਫ ਨਹੀਂ, ਫਿਰ ਇੱਕ ਗੱਲ 'ਚ ਦੂਜੀ 'ਚ ਫਸ ਜਾਂਦੇ ਨੇ।
ਹੂੰ
ਹੁਣ ਉਹ ਪ੍ਰਦੀਪ ਕਲੇਰ ਜਿਹਾ ਜਿਹੜਾ ਬੈਠਾ ਸੀ, ਮੈਂ ਉਹਨੂੰ ਪੁੱਛਦਾ ਵੀ ਜਿਹੜਾ ਤੇਰਾ ਪਾਪਾ ਉਹ ਸਾਧ ਡੇਰਾ ਸਰਸੇ ਵਾਲਾ, ਉਹ ਤਾਂ ਜਨਤਕ ਪਲੇਟਫਾਰਮਾਂ ਤੇ ਮੰਨਿਆ ਕਿ ਮੇਰੀ ਗਲਤੀ ਹੈ, ਕਿਹਾ ਸੀ ਨਾ ਉਹਨੇ, ਉਹ ਜਿਹੜਾ ਸਤਸੰਗ ਜਿਹਦੇ 'ਚ ਉਹਨੇ ਕਿਹਾ ਸੀ ਕਿ ਮੈਂ ਤਾਂ ਗੁਰੂ ਸਾਹਿਬ ਦੇ ਚਰਨਾਂ ਵਰਗਾ ਵੀ ਨਹੀਂ, ਤਾਂ ਮਾਫੀ ਤਾਂ ਉਹਨੇ ਜਨਤਕ ਤੌਰ ਤੇ ਕਬੂਲੀ ਹੈ ਆਪਣੀ।
ਹੂੰ ਹੂੰ ਬਿਲਕੁਲ। ਹੂੰ ਮੰਗ ਲਈ। ਹੂੰ
ਪਰ ਇਹ ਤਾਂ ਦੱਸੇ ਨਾ, ਇਹ ਬੈਠਾ ਉਰੇ ਚੈਨਲ ਦੇ ਉੱਤੇ, ਇਹਨੂੰ ਸਰਕਾਰ ਨੇ ਬਿਠਾਤਾ, ਏਜੰਸੀਆਂ ਨੇ ਬਿਠਾਤਾ, ਇਹ ਦੱਸੇ ਕਿ ਭਾਈ ਇਹਨੇ ਗੁਰੂ ਸਾਹਿਬ ਦੇ ਸਰੂਪ ਚੋਰੀ ਕਿਵੇਂ ਕੀਤੇ, ਕਿਹਦੇ ਕਿਹਦੇ ਨਾਲ ਮਿਲੀ ਭੁਗਤ ਚ ਕੀਤੇ, ਕਿਵੇਂ ਪੋਸਟਰ ਲਾਏ, ਕਿਵੇਂ ਅੰਗ ਖਿਲਾਰੇ, ਤੇ ਜਿਹੜੇ ਬਚ ਗਏ ਮਹਾਰਾਜ ਦੇ ਸਰੂਪ ਉਹ ਕਿੱਥੇ ਨੇ, ਇਸ ਗੱਲ ਦਾ ਜਵਾਬ ਦੇਵੇ।
ਹੂੰ ਹੂੰ
ਅਠਾਰਾਂ ਤੋਂ ਲੈ ਕੇ ਚੌਵੀ ਤੱਕ ਇਹ ਕਹਿੰਦਾ ਮੇਰਾ ਉਹੀ ਨੰਬਰ ਚੱਲਦਾ ਸੀ, ਮੈਂ ਤਾਂ ਨੰਬਰ ਵੀ ਨਹੀਂ ਕਹਿੰਦਾ ਬਦਲਿਆ, ਮੈਂ ਏਅਰਪੋਰਟਾਂ ਤੇ ਜਾ ਕੇ ਫਲਾਈਟਾਂ ਵੀ ਲੈਂਦਾ ਸੀ, ਮੈਂ ਆਪਣੇ ਘਰੇ ਰਹਿ ਰਿਹਾ ਸੀ।
ਜੀ। ਹੂੰ
ਤਾਂ ਫਿਰ ਆ ਕੇ ਲੋਕਾਂ ਨੂੰ ਇਹ ਦੱਸੇ ਜੋ ਇਹਦਾ ਫਰਜ਼ ਬਣਦਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿਹੜੇ ਅਫਸਰ ਤੇ ਕਿਹੜੇ ਲੀਡਰ ਸੀ ਜਿਹੜੇ ਇਹਦੀ ਪੁਸ਼ਤ ਪਨਾਹੀ ਕਰ ਰਹੇ ਸੀ, ਇਹ ਤਾਂ ਦੱਸਣਾ ਪਊਗਾ ਨਾ।
ਜਿਹੜੀ ਗੱਲਾਂ ਤਾਂ ਇਹਨੂੰ ਦੱਸਣੀਆਂ ਚਾਹੀਦੀਆਂ ਨੇ ਉਹ ਤੇ ਤਾਂ ਇਹ ਦੱਸਦਾ ਨਹੀਂ।
ਉਹ ਕਹਿ ਰਹੇ ਕਿ ਮੈਂ ਕਲੇਰ ਨੂੰ ਕਿਉਂ ਜਵਾਬ ਦੇਵਾਂ, ਅਰਸ਼ਦੀਪ ਕਲੇਰ ਨੂੰ ਕਿਉਂ ਜਵਾਬ ਦੇਵਾਂ, ਉਹ ਕੌਣ ਹੈ? ਕਹਿੰਦੇ ਮੈਂ ਤਾਂ ਡਾਕਟਰ ਦਲਜੀਤ ਚੀਮਾ ਦਾ ਨਾਮ ਲੈ ਰਿਹਾ ਕਿ ਉਹ ਸਾਹਮਣੇ ਆਣ, ਸੁਖਬੀਰ ਬਾਦਲ ਦਾ ਨਾਮ ਲੈ ਰਿਹਾ, ਕਿਤੇ ਨਾ ਕਿਤੇ ਰਾਮੂਵਾਲੀਆ ਉਹਨਾਂ ਦਾ ਵੀ ਨਾਮ ਲੈਤਾ, ਕਹਿੰਦੇ ਉਹ ਆਣ ਸਾਹਮਣੇ, ਮੈਂ ਤਾਂ ਉਹਨਾਂ ਦਾ ਨਾਮ ਲੈ ਰਿਹਾ। ਕਹਿੰਦੇ
ਅਰਸ਼ਦੀਪ ਕਲੇਰ ਤਾਂ ਗੁਰੂ ਦੇ ਘਰ ਦਾ ਕੂਕਰ ਹੈ, ਅਰਸ਼ਦੀਪ ਕਲੇਰ ਤਾਂ ਗੁਰੂ ਦਾ ਸਿੱਖ ਆ।
ਹੂੰ
ਹਰ ਇੱਕ ਸਿੱਖ, ਹਰ ਇੱਕ ਨਾਮ ਨਾਨਕ ਨਾਮ ਲੇਵਾ ਨੂੰ ਹੱਕ ਹੈ ਜਾਣਨ ਦਾ ਕਿ ਜਿਹਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ ਉਹ ਕੌਣ ਹੈ ਤੇ ਉਹਨੂੰ ਸਜ਼ਾ ਬਣਨੀ ਯਕੀਨੀ ਹੋਵੇ।
ਹੂੰ ਹੂੰ
ਤੇ ਇਹ ਪ੍ਰਦੀਪ ਕਲੇਰ ਕੌਣ ਹੈ? ਧਰਤੀ ਤੇ ਬੋਝ।
ਹੂੰ
ਇਹ ਉਹ ਬੰਦਾ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਇਹ ਸਾਨੂੰ ਸਵਾਲ ਕਰੂਗਾ?
ਹੂੰ
ਇਹਨੂੰ ਤਾਂ ਚੁਰਾਹੇ 'ਚ ਖੜ ਕੇ ਫਾਂਸੀ ਲਾ ਦੇਣੀ ਚਾਹੀਦੀ ਹੈ। ਤਾਂ ਕਿਤੇ ਸੰਗਤ ਦੇ ਹੱਥ ਆ ਜੇ ਇਹ, ਜਿਹੜਾ ਹੁਣ ਕਿਤੇ ਬੈਠਾ, ਹੁਣ ਸਰਕਾਰ ਨੇ ਸਿਕਿਉਰਿਟੀ ਸਿਕਿਉਰਿਟੀ ਦਿੱਤੀ ਹੋਣੀ, ਇਹ ਕਿਤੇ ਸੰਗਤ ਦੇ ਹੱਥ ਆ ਜੇ, ਸੰਗਤ ਇਹਨੂੰ ਦੱਸੇ ਵੀ ਇਹਦੇ ਹਾਲਾਤ ਕੀ ਬਣਦੇ ਨੇ।
ਹੂੰ
ਇਹ ਜਿਹੜੀਆਂ ਅੰਦਰ ਕਮਰਿਆਂ 'ਚ ਬਹਿ ਕੇ ਬੋਲਣਾ ਬਹੁਤ ਸੌਖਾ, ਬਾਹਰ ਆ ਕੇ ਜਵਾਬ ਦੇ ਇਹਨੂੰ ਕਿ ਨਿਕਲ ਬਾਹਰ ਆ ਕੇ ਜਵਾਬ ਦੇ।
ਹੂੰ
ਤੂੰ ਮੰਨਿਆ ਨਾ, ਇੱਕ ਸੌ ਚੌਂਹਠ ਦਾ ਇਹਦਾ ਬਿਆਨ ਹੈ ਕੋਰਟ 'ਚ।
ਜੀ ਜੀ
ਇਹ ਕੋਰਟ 'ਚ ਜਾ ਕੇ ਇੱਕ ਸੌ ਚੌਂਹਠ ਦਾ ਬਿਆਨ ਦਿੰਦਾ, ਮੈਜਿਸਟ੍ਰੇਟ ਸਾਹਿਬ ਨੇ ਉਹਨੂੰ ਕਾਊਂਟਰ ਸਾਈਨ ਕੀਤਾ।
ਹੂੰ
ਇਹ ਕਹਿੰਦਾ ਕਿ ਜੀ ਮੈਂ ਸਾਜ਼ਿਸ਼ ਘੜੀ, ਸਾਜ਼ਿਸ਼ ਮੰਨਦਾ।
ਹੂੰ
ਹੁਣ ਸਾਰੀ ਗੱਲ ਮਹਿੰਦਰਪਾਲ ਬਿੱਟੂ ਤੇ ਪਾਉਂਦਾ, ਕਿਉਂਕਿ ਮਹਿੰਦਰਪਾਲ ਬਿੱਟੂ ਇਹਨੂੰ ਪਤਾ ਮਰ ਗਿਆ, ਉਹਨੇ ਵਾਪਸ ਆਉਣਾ ਨਹੀਂ।
ਹੂੰ ਹੂੰ ਬਿਲਕੁਲ।
ਸਾਰੀ ਗੱਲ ਉਹ ਤੇ ਪਾਉਣਾ ਚਾਹੁੰਦਾ, ਹਨੀਪ੍ਰੀਤ ਤੇ ਪਾਤੀ, ਬਾਬੇ ਤੇ ਪਾਤੀ। ਪਰ ਅਸਲ ਦੇ ਵਿੱਚ ਇਹ ਉਹ ਦੋਸ਼ੀ ਹੈ, ਕਿਉਂਕਿ ਖੱਟੜਾ ਸਾਹਿਬ ਨੇ ਵੀ ਇਹਦੇ ਬਾਰੇ ਸਪਸ਼ਟ ਕਿਹਾ ਕਿ ਇਹਨਾਂ ਨੇ ਮੰਨਿਆ ਸਾਰੀਆਂ ਗੱਲਾਂ, ਇਹਨਾਂ ਨੇ ਮੰਨਿਆ ਕਿ ਅਸੀਂ ਚੋਰੀ ਕੀਤੇ ਸੀ, ਇਹਨਾਂ ਨੇ ਮੰਨਿਆ ਅਸੀਂ ਪੋਸਟਰ ਲਾਏ ਸੀ।
ਹੂੰ
ਸੋ ਇਹ ਧਰਤੀ ਤੇ ਬੋਝ ਆ।
ਹੂੰ
ਅਰਸ਼ਦੀਪ ਕਲੇਰ ਨੂੰ ਜਵਾਬ ਨਾ ਦੇ, ਅਰਸ਼ਦੀਪ ਕਲੇਰ ਨੂੰ ਤੂੰ ਕੋਈ ਜਵਾਬ ਨਾ ਦੇ, ਤੂੰ ਤਾਂ ਸੰਗਤ ਨੂੰ ਜਵਾਬ ਦੇ, ਤੂੰ ਕੌਮ ਨੂੰ ਜਵਾਬ ਦੇ, ਤੂੰ ਜਵਾਬ ਦੇ ਆ, ਤੂੰ ਧਰਤੀ ਤੇ ਬੋਝ ਆ, ਤੈਨੂੰ ਤਾਂ ਜਵਾਬ ਦੇਣਾ ਪਊਗਾ।
ਹੂੰ
ਤੂੰ ਉਰੇ ਬਹਿ ਕੇ ਲੋਕਾਂ ਤੇ ਸਵਾਲ ਨਾ ਚੱਕ।
ਜੀ
ਔਰ ਫੇਰ ਇਹਦੀ ਗੱਲ ਇਹ, ਚੱਲ ਮੈਂ ਕਹਿੰਦਾ ਕਿ ਸੁਖਬੀਰ ਬਾਦਲ ਸਾਹਿਬ ਤਾਂ ਅਕਾਲੀ ਦਲ ਦੇ ਪ੍ਰਧਾਨ ਨੇ, ਡਾਕਟਰ ਦਲਜੀਤ ਚੀਮਾ ਅਕਾਲੀ ਦਲ ਦੇ ਲੀਡਰ ਨੇ, ਬਲਵੰਤ ਸਿੰਘ ਰਾਮੂਵਾਲੀਆ ਤਾਂ ਸਾਡੇ ਨਾਲ ਨਹੀਂ।
ਹੂੰ ਜੀ ਹੂੰ
ਇਹ ਕਹਿੰਦਾ ਬਲਵੰਤ ਸਿੰਘ ਰਾਮੂਵਾਲੀਆ ਉੱਥੇ ਨੇ, ਤੇ ਬਲਵੰਤ ਸਿੰਘ ਰਾਮੂਵਾਲੀਆ ਨੇ ਕੀ ਗੱਲ ਕਹੀ ਕਿ ਝੂਠ ਬੋਲਦਾ, ਪਾਪੀ ਆ, ਇਹ ਝੂਠ ਬੋਲਦਾ, ਧਰਤੀ ਤੇ ਬੋਝ ਆ ਇਹ।
ਬਿਲਕੁਲ। ਹੂੰ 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 ਹੂੰ
ਇਹਦੀਆਂ ਗੱਲਾਂ ਦਾ ਵਿਸ਼ਵਾਸ ਕਰਾਂਗੇ? ਜਿਹੜੇ ਬੰਦੇ ਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ, ਸਾਡੇ ਗੁਰੂ ਦੀ ਪੱਤ ਸੜਕਾਂ ਤੇ ਰੋਲੀ, ਤੇ ਉਹ ਸਾਨੂੰ ਸਵਾਲ ਕਰੇ, ਉਹਦੀ ਔਕਾਤ ਕੀ ਹੈ? ਉਹਦੀ ਉਹਦੀ ਅੰਦਰ ਆਪਦੇ ਅੰਦਰ ਆਪਣੀ ਜ਼ਮੀਰ ਨੂੰ ਝਾਤ ਮਾਰੇ। ਐਸੇ ਬੰਦਿਆਂ ਦਾ ਕੀ ਹਾਲਾਤ ਕਰਨਾ ਕਾਇਨਾਤ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ ਕਲੇਰ ਸਾਹਿਬ, ਤੁਸੀਂ ਲੀਗਲ ਵਿੰਗ ਦੇ ਵੀ ਮੁਖੀ ਹੈਗੇ ਹੋ, ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖਦੇ ਹੋ ਨਾ। ਤੁਸੀਂ ਜਦੋਂ ਤੱਕ ਇਹ ਬੇਅਦਬੀਆਂ ਹੋਈਆਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਤੁਸੀਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਹੋ, ਤੁਸੀਂ ਕਦੇ ਆਪਣੇ ਪਰਸਨਲ ਤੌਰ ਤੇ, ਜਿਵੇਂ ਮਲਕੇ ਦੀ ਗੱਲ ਕਰ ਦਿੱਤੀ, ਕਦੇ ਇਹ ਨਹੀਂ ਚਾਹਿਆ ਕਿ ਇਹ ਜਿਹੜੇ ਭਗੌੜੇ ਹੋਏ ਨੇ, ਭਾਵੇਂ ਪ੍ਰਦੀਪ ਹੈਗਾ, ਭਾਵੇਂ ਇਹ ਕਲੇਰ ਸੀਗਾ, ਜਾਂ ਸਾਰੇ ਸੀਗੇ, ਵੀ ਇਹਨਾਂ ਉੱਤੇ ਜਿਹੜਾ ਕੋਰਟਾਂ ਦੇ ਵਿੱਚ ਕੇਸ ਲਾਏ ਜਾਣ, ਇਹਨਾਂ ਨੂੰ ਕੱਢ ਕੇ ਲਿਆਈਏ, ਕਿੱਥੇ ਕਿੱਥੇ ਬੈਠੇ ਹੋਏ ਨੇ ਖੁੱਡਾਂ ਦੇ ਵਿੱਚ ਵੜ ਕੇ?
ਜਗਸੀਰ ਜੀ, ਇਹਦਾ ਕੇਸ ਹੀ ਮੈਂ ਬਹੁਤ ਦੇਰ ਤੋਂ ਲੜ ਰਿਹਾ। ਮੈਂ ਕਦੇ ਇਹ ਚੀਜ਼ਾਂ ਕ੍ਰੈਡਿਟ ਵਾਰ 'ਚ ਪੈਂਦਾ ਨਹੀਂ।
ਹੂੰ
ਜਿੱਦਣ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ ਸੀ ਮੋਹਾਲੀ ਕੋਰਟ 'ਚ, ਤੇ ਸੂਬਾ ਸਰਕਾਰ ਤੇ ਸੀਬੀਆਈ ਆਪਸ 'ਚ ਉੱਥੇ ਲੜ ਰਹੀਆਂ ਸੀ, ਇੱਕ ਕਹਿੰਦੀ ਸੀ ਇਨਵੈਸਟੀਗੇਸ਼ਨ ਮੈਂ ਕਰੂੰ, ਦੂਜੀ ਕਹਿੰਦੀ ਸੀ ਮੈਂ ਕਰੂੰ।
ਹੂੰ ਹੂੰ
ਉਦਣ ਵੀ ਬਤੌਰ ਅਰਸ਼ ਵਕੀਲ ਦੇ ਅਰਸ਼ਦੀਪ ਕਲੇਰ ਉੱਥੇ ਪੇਸ਼ ਹੋਇਆ, ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਉੱਥੇ ਪੇਸ਼ ਹੋਇਆ। ਮੈਂ ਔਨ ਰਿਕਾਰਡ ਐਪਲੀਕੇਸ਼ਨ ਫਾਈਲ ਕੀਤੀ ਕਿ ਵਿਸ਼ਾ ਇਹ ਨਹੀਂ ਕਿ ਇਨਵੈਸਟੀਗੇਸ਼ਨ ਕਰੇ ਕੌਣ, ਵਿਸ਼ਾ ਇਹ ਮੈਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਲਗਾਤਾਰ ਇਹ ਕੇਸਾਂ ਨੂੰ ਮੈਂ ਫੋਲੋ ਕਰ ਰਿਹਾ।
ਹੂੰ ਇਹ ਕਦੋਂ ਤੋਂ ਲੱਗ ਗਏ ਸੀ ਤੁਸੀਂ ਕਰਨ ਲਈ?
ਅੱਜ ਵੀ ਜਿਹੜੇ ਫਰੀਦਕੋਟ ਤੋਂ ਹੁਣ ਟਰਾਂਸਫਰ ਹੋ ਕੇ ਚੰਡੀਗੜ੍ਹ ਡਿਸਟ੍ਰਿਕਟ ਕੋਰਟ 'ਚ ਕੇਸ ਆਇਆ, ਉਹਨਾਂ 'ਚ ਵੀ ਕੰਪਲੇਨੈਂਟ ਦਾ ਵਕੀਲ ਮੈਂ ਆ। ਹਾਈ ਕੋਰਟ ਦੇ ਵਿੱਚ ਵੀ ਜਿਹੜਾ ਸਟੇ ਹੋਇਆ, ਉਹ ਸਟੇ ਦੇ ਵਿੱਚ ਵੀ ਵਕੀਲ ਮੈਂ ਆ ਤੇ ਉਹ ਸਟੇ ਦੇ ਖਿਲਾਫ ਲੜਾਈ ਲੜ ਰਹੇ ਆ। ਅਸੀਂ ਤਾਂ ਆਪਣੀ ਲੜਾਈ ਜਾਰੀ ਰੱਖੀ। ਅਸੀਂ ਇਹ ਚੀਜ਼ਾਂ ਨੂੰ ਕ੍ਰੈਡਿਟ ਵਾਰ ਨਹੀਂ ਸਮਝਦੇ ਕਿਉਂਕਿ ਸਾਡਾ ਫਰਜ਼ ਹੈ।
ਪਰ ਕਲੇਰ ਸਾਹਿਬ, ਵਿਟਨੈਸ ਦੀ ਜਦੋਂ ਵਿਟਨੈਸ ਦੀ ਗੱਲ ਆ ਜਾਂਦੀ ਹੈ, ਕਹਿੰਦੇ ਵਿਟਨੈਸ ਵੀ ਨਹੀਂ ਸੇਫ ਕਰ ਪਾਏ। ਭਾਵੇਂ ਉਹ ਬਿੱਟੂ ਦੀ ਗੱਲ ਆ ਜਾਂਦੀ ਹੈ, ਇੱਕ ਹੋਰ ਵਿਟਨੈਸ ਸੀਗਾ ਜੋ ਉਸੇ ਸ਼ਹਿਰ ਦੇ ਵਿੱਚ ਨੇੜੇ ਤੇੜੇ ਸੀਗਾ, ਜਿਸ ਦੀ ਦੁਕਾਨ ਤੋਂ ਸਾਰਾ ਸਮਾਨ ਖਰੀਦਿਆ ਗਿਆ, ਭਾਵੇਂ ਉਹ ਸ਼ੀਟਾਂ ਸੀਗੀਆਂ, ਭਾਵੇਂ ਉਹ ਸਕੈਚ ਸੀਗੇ, ਜਿਸ ਨੇ ਗਵਾਹੀ ਦੇਣੀ ਸੀ, ਉਹ ਵੀ ਦੇਸ਼ ਛੱਡ ਕੇ ਕਹਿੰਦੇ ਬਾਹਰ ਨੂੰ ਭੱਜ ਗਏ, ਕਹਿੰਦੇ ਸਰਕਾਰ ਉਸ ਨੂੰ ਸੇਫ ਨਹੀਂ ਕਰ ਪਾਈ।
ਮੈਂ ਤਾਂ ਬੜੇ ਸਪਸ਼ਟ ਤੌਰ ਤੇ ਕਹਿਣਾ ਜੀ ਕਿ ਭਗਵੰਤ ਮਾਨ ਸਾਹਿਬ ਦੀ ਤਾਂ ਡੇਰੇ ਨਾਲ ਮਿਲੀ ਭੁਗਤ ਆ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਤਾਂ ਦੋਸ਼ੀ ਨੇ ਆ ਪ੍ਰਦੀਪ ਕਲੇਰ ਵਰਗੇ, ਇਹਨਾਂ ਨੂੰ ਤਾਂ ਚੈਨਲਾਂ ਤੇ ਬਿਠਾ, ਇਹਨਾਂ ਨੂੰ ਤਾਂ ਸਿਕਿਉਰਿਟੀਆਂ ਦੇ, ਇਹਨਾਂ ਨੂੰ ਤਾਂ ਬਚਾ ਬਚਾ ਕੇ ਰੱਖਦੇ ਨੇ ਕਿਉਂਕਿ ਸਿਆਸੀ ਮੰਤਵ ਉਹਨਾਂ ਦੇ ਪੂਰੇ ਕਰ ਰਹੇ ਨੇ। ਤੇ ਜਿਹੜੇ ਇਸ ਕੇਸ 'ਚ ਲੜਾਈ ਲੜ ਰਹੇ ਨੇ, ਚਾਹੇ ਵਕੀਲ ਨੇ ਚਾਹੇ ਉਹ ਗਵਾਹ ਨੇ, ਜਿਹੜੇ ਲੜਾਈ ਲੜ ਰਹੇ ਨੇ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਡੀਜੀਪੀ, ਇਹਨਾਂ ਦਾ ਸਿਕਿਉਰਿਟੀ ਜਿਹੜਾ ਇੰਚਾਰਜ ਹੈ ਕਿਹੜਾ ਸ਼੍ਰੀਵਾਸਤਵਾ, ਉਹ ਟਿੱਚਰਾਂ ਕਰਦਾ, ਕਿਸੇ ਨੂੰ ਕੋਈ ਸਿਕਿਉਰਿਟੀ ਨਹੀਂ ਦਿੰਦਾ ਔਰ ਉਹ ਡਰ ਡਰ ਕੇ ਗਵਾਹ ਬਾਹਰਲੇ ਦੇਸ਼ ਭੱਜੇ ਜਾ ਰਹੇ ਨੇ।
ਜੀ
ਕੀ ਇਹ ਭਗਵੰਤ ਮਾਨ ਦੀ ਮਿਲੀ ਭੁਗਤ ਨਹੀਂ? ਕੌਣ ਦਊਗਾ ਇਹ ਗੱਲਾਂ ਦੀ ਜਵਾਬਦੇਹੀ? ਬੇਅਦਬੀ ਦੇ ਕੇਸਾਂ ਦੀ ਜਿਹੜੇ ਲੋਕ ਲੜਾਈ ਲੜ ਰਹੇ ਨੇ, ਦੱਸੋ ਜੀ ਪੰਜਾਬ ਸਰਕਾਰ ਨੇ ਕਿਹਦੀ ਸੁਰੱਖਿਆ ਯਕੀਨੀ ਬਣਾਈ ਹੈ? ਇੱਕ ਗਵਾਹ ਇਹ ਕਹਿ ਕੇ ਹਿੰਦੁਸਤਾਨ ਛੱਡ ਕੇ ਭੱਜ ਗਿਆ ਕਿ ਸਰਕਾਰ ਮੈਨੂੰ ਸਿਕਿਉਰਿਟੀ ਨਹੀਂ ਦੇ ਰਹੀ। ਕੀ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਜ਼ਿੰਮੇਵਾਰੀ ਨਹੀਂ? ਅਗਰ ਇਹ ਪਾਪੀ ਗੰਦੇ ਬੰਦਿਆਂ ਨੂੰ ਤੁਸੀਂ ਸਿਕਿਉਰਿਟੀਆਂ ਦੇ ਦਸ ਦਸ ਗਨਮੈਨ ਲਾਏ ਨੇ, ਤਾਂ ਇੱਕ ਜਿਹੜਾ ਉਸ ਕੇਸ ਦਾ ਗਵਾਹ ਹੈ, ਜਿਹੜਾ ਆਪਣੀ ਜਾਨ ਜੋਖਮ ਤੇ ਰੱਖ ਕੇ ਉਹ ਕੇਸ ਦੀ ਪੈਰਵਾਈ ਕਰ ਰਿਹਾ, ਕੀ ਉਹਦੀ ਸੁਰੱਖਿਆ ਕਰਨਾ ਤੁਹਾਡਾ ਫਰਜ਼ ਨਹੀਂ? ਪਰ ਇਹ ਕਿਤੇ ਨਾ ਕਿਤੇ ਹਰਿਆਣੇ 'ਚ ਹੁਣ ਵੋਟਾਂ ਆ ਗਈਆਂ, ਭਗਵੰਤ ਮਾਨ ਸਾਹਿਬ ਦੀ ਸਾਂਝ, ਇਹ ਜਿੰਨੇ ਮੈਂ ਤੁਹਾਨੂੰ ਦੱਸ ਦਿੰਦਾ ਜਿੰਨੇ ਗੁਰੂ ਦੇ ਦੋਖੀ ਨੇ ਸਾਰੇ ਮੁੱਖ ਮੰਤਰੀ ਭਗਵੰਤ ਮਾਨ ਦੇ ਯਾਰ ਨੇ, ਨਿਕਲਣੇ ਨਿਕਲਣੇ ਨੇ ਜਦੋਂ ਮਰਜ਼ੀ ਨਿਕਲ ਜਾਣਗੇ। ਪਰ ਇਹ ਗੱਲਾਂ ਦੇ ਨਾਲ ਅੱਜ ਸਿੱਖ ਸੰਗਤ ਦੇਖ ਰਹੀ ਹੈ, ਤੱਕ ਰਹੀ ਹੈ ਤੇ ਇਹਦਾ ਫੈਸਲਾ ਹੈ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਛੋਟੀਆਂ ਨਹੀਂ, ਗੁਰੂ ਸਾਹਿਬ ਦੀ ਸ਼ਕਤੀ ਆ।
ਹੂੰ ਹੂੰ
ਉਹ ਥੋੜਾ ਟਾਈਮ ਲੱਗੂਗਾ, ਪਰ ਜਦੋਂ ਪੀਊਗੀ ਨਾ ਤਾਂ ਇੰਨਾ ਬਰੀਕ ਪੀਊਗੀ, ਚੀਕਾਂ ਕਢਾ ਦੂਗੀ ਇਹਨਾਂ ਦੀ ਸਾਰਿਆਂ ਦੀ, ਇਹਨਾਂ ਨੂੰ ਫੇਰ ਪਤਾ ਲੱਗੂ।
ਹੂੰ ਅੱਛਾ, ਜਿਹੜੇ ਤੁਹਾਡੇ ਤੋਂ ਬਾਗੀ ਹੋਏ ਨੇ ਉਹ ਤਾਂ ਕਹਿ ਰਹੇ ਨੇ ਕਈ, ਉਸ ਦੇ ਵਿੱਚ ਭਾਵੇਂ ਬੀਬੀ ਜਗੀਰ ਕੌਰ ਨੇ, ਕਹਿੰਦੇ ਸਾਨੂੰ ਤਾਂ ਸ਼ਰਮ ਆਉਂਦੀ ਹੈ ਕਿ ਐਵੇਂ ਦੇ ਪ੍ਰਧਾਨ ਸੀਗੇ ਜਿਨ੍ਹਾਂ ਨੇ ਇਹ ਚੀਜ਼ਾਂ ਕਰਵਾਈਆਂ, ਚਿੱਠੀਆਂ ਲਿਖੀਆਂ, ਮਾਫੀ ਧੱਕੇ ਨਾਲ ਦਿੰਦੇ ਰਹੇ।
ਦੇਖੋ, ਮੈਂ ਬਹੁਤ ਹੈਰਾਨ ਹੁੰਨਾ, ਪਹਿਲਾਂ ਤਾਂ ਵਡਾਲਾ ਸਾਹਿਬ ਤੋਂ ਸ਼ੁਰੂ ਹੋ ਜਾਂਦੇ ਜਿਹੜੇ ਕਨਵੀਨਰ ਨੇ, ਮਤਲਬ ਉਹ ਆਪਦੇ ਆਪ ਨੂੰ ਸੁਧਾਰ ਲਹਿਰ ਦਾ ਕਨਵੀਨਰ ਕਹਿੰਦੇ ਨੇ, ਤੇ ਕਿਹਦੇ ਹੱਕ 'ਚ ਨਿਤਰੇ?
ਹੂੰ ਹੂੰ
ਪ੍ਰਦੀਪ ਕਲੇਰ ਦੇ ਹੱਕ 'ਚ ਰਾਤ ਨੂੰ, ਕਿਉਂਕਿ ਪ੍ਰਦੀਪ ਕਲੇਰ ਫਸ ਗਿਆ ਚੈਨਲ ਤੇ, ਪ੍ਰਦੀਪ ਕਲੇਰ ਨੂੰ ਜਵਾਬ ਨਹੀਂ ਆਇਆ।
ਹੂੰ
ਫਿਰ ਦਿੱਲੀੋਂ ਘੰਟੀਆਂ ਖੜਕੀਆਂ ਹੋਣੀਆਂ ਏਜੰਸੀਆਂ ਦੀਆਂ, ਜਿਹੜੇ ਅਕਾਲੀ ਦਲ ਨੂੰ ਦੋ ਫਾੜ ਕਰਨਾ ਚਾਹੁੰਦੇ, ਭਾਈ ਇਹਨੂੰ ਬਚਾਓ ਪ੍ਰਦੀਪ ਕਲੇਰ ਨੂੰ, ਆਪਣਾ ਤਾਂ ਸਾਰਾ ਮਕਸਦ ਡਿਫੀਟ ਹੋ ਗਿਆ।
ਹੂੰ
ਫਿਰ ਨਿਕਲੇ ਵਡਾਲਾ ਸਾਹਿਬ, ਕਹਿੰਦੇ ਜੀ, ਕਹਿੰਦੇ ਪ੍ਰਦੀਪ ਕਲੇਰ ਦੇ ਸਵਾਲਾਂ ਦਾ ਜਵਾਬ ਦਿਓ।
ਉਹ ਵੀ ਏਜੰਸੀਆਂ ਦੇ ਬੰਦੇ ਆ। ਹੂੰ
ਯਾਰ ਵਡਾਲਾ ਸਾਹਿਬ ਕਹਿਣ ਪ੍ਰਦੀਪ ਕਲੇਰ ਦੇ ਸਵਾਲਾਂ ਦਾ ਜਵਾਬ ਦਿਓ, ਮਤਲਬ ਜਿਹੜਾ ਬੰਦਾ ਐਪਰੈਂਟਲੀ ਗੁਰੂ ਦਾ ਦੋਖੀ ਹੈ, ਇਲਜ਼ਾਮ ਨਹੀਂ ਮੰਨਦਾ, ਉਹਨੇ ਇੱਕ ਸੌ ਚੌਂਹਠ ਦਾ ਬਿਆਨ ਦਿੱਤਾ ਵੀ ਮੈਂ ਦੋਖੀ ਹਾਂ, ਉਹ ਤਾਂ ਥਾਪੀ ਮਾਰ ਕੇ ਕਹਿੰਦਾ ਵੀ ਮੈਂ ਇਹ ਸਾਰਾ ਕੁਝ ਕੀਤਾ, ਤੇ ਤੁਸੀਂ ਕਹਿੰਦੇ ਹੋ ਕਿ ਉਹਦੇ ਜੋ ਸਵਾਲਾਂ ਦਾ ਜਵਾਬ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੇਵੇ।
ਹੂੰ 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 ਹੂੰ
ਇਹਦਾ ਮਤਲਬ ਪ੍ਰਦੀਪ ਕਲੇਰ ਬਾਗੀ ਧੜੇ ਲਈ ਇੱਕ ਬਹੁਤ ਵੱਡੀ ਸ਼ੈ ਹੈ।
ਹੂੰ
ਕਿਉਂ ਸ਼ੈ ਹੈ, ਉਹਦਾ ਵੀ ਕਾਰਨ ਹੈ।
ਹੂੰ
ਇਹ ਕੌਣ ਨੇ ਸਾਰੇ ਬੰਦੇ ਬਾਗੀ ਧੜੇ 'ਚ?
ਹੂੰ
ਮਲੂਕਾ ਸਾਹਿਬ ਕੌਣ ਨੇ, ਜਿਹੜੇ ਦੋ ਹਜ਼ਾਰ ਸਤਾਰਾਂ 'ਚ ਡੇਰੇ 'ਚ ਹੱਥ ਜੋੜ ਕੇ ਖੜੇ ਸੀ ਵੋਟਾਂ ਲੈਣ ਦੇ ਲਈ, ਬਾਅਦ 'ਚ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ।
ਜੀ। ਉਹ ਸੁਰਜੀਤ ਰਖੜਾ ਜੀ ਵੀ ਸੀਗੇ, ਪਰਮਿੰਦਰ ਢੀਂਡਸਾ ਵੀ ਸੀਗੇ।
ਰਖੜਾ ਰਖੜਾ ਸਾਹਿਬ ਗਏ, ਪਰਮਿੰਦਰ ਢੀਂਡਸਾ ਗਏ।
ਹੂੰ
ਇਹਨਾਂ ਦੀਆਂ ਸਾਂਝਾਂ ਨੇ, ਇਹਨਾਂ ਦੀਆਂ ਯਾਰੀਆਂ ਨੇ।
ਹੂੰ
ਇਹ ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ ਕਿ ਪ੍ਰਮਾਤਮਾ, ਇਹ ਪ੍ਰਮਾਤਮਾ ਦੀ ਚੱਕੀ ਹੈ, ਇਹਨੇ ਬਰੀਕ ਪੀਹਣਾ, ਇਹ ਚਿਹਰੇ ਉਰੇ ਸਾਰੇ ਨੰਗੇ ਹੋਣੇ ਨੇ ਔਰ ਹੋਣੇ ਸ਼ੁਰੂ ਹੋ ਗਏ ਨੇ।
ਹੂੰ ਹੂੰ ਹੂੰ
ਨਹੀਂ, ਪ੍ਰਦੀਪ ਕਲੇਰ ਧਰਤੀ ਤੇ ਬੋਝ ਬੰਦਾ, ਉਹਦੇ ਸਵਾਲਾਂ ਦਾ ਜਵਾਬ ਦੇ ਕੋਈ।
ਹੂੰ
ਜਿਹੜੇ ਜਿਹੜੇ ਬੰਦੇ ਨੇ ਆਪ ਮੰਨ ਲਿਆ ਕਿ ਮੈਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਯਾਰ ਉਹਦੇ ਸਵਾਲਾਂ ਦਾ ਜਵਾਬ ਉਹ ਤਾਂ ਸਾਡੇ ਸਾਹਮਣੇ ਆ ਜੇ।
ਹੂੰ
ਮੈਂ ਹੁਣ ਤੁਹਾਨੂੰ ਕੀ ਚੈਨਲ ਤੇ ਕਹਾਂ, ਜੇ ਕਿਤੇ ਮੈਨੂੰ ਮਿਲ ਜੇ ਤਾਂ ਮੈਂ ਹੁਣ ਉਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ, ਉਹ ਬੰਦੇ ਦੀ ਗੱਲਾਂ ਦਾ ਜਵਾਬ।
ਹੂੰ ਅੱਛਾ, ਹੁਣ ਕੀ ਹੋਣਾ ਚਾਹੀਦਾ? ਜਿਹੜਾ ਬਾਗੀ ਧੜਾ ਉਸ ਨੂੰ ਪ੍ਰਦੀਪ ਕਲੇਰ ਦੇ ਨਾਲ ਹੋਣਾ ਚਾਹੀਦਾ ਜਾਂ ਫਿਰ ਗੁਰੂ ਦੇ ਨਾਲ ਹੋਣਾ ਚਾਹੀਦਾ, ਜੋ ਸਾਰਾ ਕੁਝ ਹੋਇਆ ਸੀਗਾ ਉਸ ਵੇਲੇ?
ਦੇਖੋ, ਜਿਹੜਾ ਤਾਂ ਨਾਨਕ ਨਾਮ ਲੇਵਾ, ਜਿਹੜਾ ਤਾਂ ਸਿੱਖ ਆ, ਜਿਹਦੀ ਗੁਰੂ ਗ੍ਰੰਥ ਸਾਹਿਬ 'ਚ ਆਸਥਾ, ਉਹ ਤਾਂ ਗੁਰੂ ਸਾਹਿਬ ਦੇ ਨਾਲ ਹੈ।
ਹੂੰ ਹੂੰ ਹੂੰ
ਜਿਹੜੇ ਫਿਰ ਆਪਦੇ ਆਪ ਨੂੰ ਬਹੁਤ ਜ਼ਿਆਦਾ ਗਿਆਨੀ ਵਿਗਿਆਨੀ ਕਹਾਉਂਦੇ ਨੇ, ਜਿਹੜੇ ਅਕਾਲ ਤਖਤ ਸਾਹਿਬ ਤੇ ਉਂਗਲਾਂ ਚੱਕਦੇ ਨੇ, ਉਹ ਪ੍ਰਦੀਪ ਕਲੇਰ ਦੇ ਨਾਲ ਨੇ, ਉਹ ਨਾਗਪੁਰ ਦੇ ਨਾਲ ਨੇ, ਉਹ ਜੱਗ ਜ਼ਾਹਰ ਹੈ, ਉਹ ਕਿਸੇ ਤੋਂ ਧਰੀ ਛੁਪੀ ਨਹੀਂ।
ਠੀਕ ਹੈ, ਬਹੁਤ ਸ਼ੁਕਰੀਆ ਸਮਾਂ ਦਿੱਤਾ। ਤਾਂ ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਇੰਟਰਵਿਊਆਂ ਹੋ ਰਹੀਆਂ ਨੇ, ਪ੍ਰਦੀਪ ਕਲੇਰ ਕਹਿੰਦੇ ਸਕ੍ਰਿਪਟ ਦੇ ਤੌਰ ਤੇ ਚੱਲ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਇਹ ਵੀ ਦੇਖਣਾ ਹੋਏਗਾ।